ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮੈਂ ਨਹੀਂ ਕਿਛ ਹਉ ਨਹੀਂ ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੁ ਸਦਨਾ ਜਨ ਤੋਰਾ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਿਹ ਪ੍ਰਸਾਦ ਸੁਣਹਿ ਕਰਨ ਨਾਦ, ਜਿਹ ਪ੍ਰਸਾਦ ਪੇਖੈ ਬਿਸਮਾਦ, ਜਿਹ ਪ੍ਰਸਾਦ ਬੋਲਹਿ ਅੰਮ੍ਰਿਤ ਰਸਨਾ, ਜਿਹ ਪ੍ਰਸਾਦ ਸੁਖ ਸਹਿਜੇ ਬਸਨਾ, ਜਿਹ ਪ੍ਰਸਾਦ ਹਸਤ ਕਰ ਚਲਹਿ, ਜਿਹ ਪ੍ਰਸਾਦ ਸੰਪੂਰਨ ਫਲਹਿ, ਜਿਹ ਪ੍ਰਸਾਦ ਪਰਮਗਤ ਪਾਵੇ, ਜਿਹ ਪ੍ਰਸਾਦ ਸੁਖ ਸਹਿਜ ਸਮਾਵੇ। ਐਸਾ ਪ੍ਰਭ ਤਿਆਗ ਅਵਰ ਕਤ ਲਾਗੋ, ਗੁਰ ਪ੍ਰਸਾਦ ਨਾਨਕ ਮਨ ਜਾਗੋ। ਗੁਰ ਪ੍ਰਸਾਦ ਨਾਨਕ ਮਨ ਜਾਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਰਾਹੀਂ ਆਪ ਜੀ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜੇ ਰਹੇ ਹੋ। ਅੱਜ ਦਾ ਲੜੀਵਾਰ ਸ਼ਬਦ ਸ੍ਰੀ ਸੁਖਮਨੀ ਸਾਹਿਬ ਜੀ ਦੀ ਛੇਵੀਂ ਅਸ਼ਟਪਦੀ ਦਾ ਛੇਵਾਂ ਪਦਾ ਆਪ ਜੀ ਨੇ ਸਰਵਣ ਕੀਤਾ ਹੈ। ਇਸ ਪਵਿੱਤਰ ਸ਼ਬਦ ਰਾਹੀਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਉਪਦੇਸ਼ ਬਖਸ਼ਿਸ਼ ਕਰਦੇ ਹਨ, ਆਰੰਭ ਕਰਕੇ ਸਰਵਣ ਕਰੀਏ ਜੀ। ਉਸ ਤੋਂ ਪਹਿਲਾਂ ਆਪਣੀਆਂ ਅਤੇ ਦਾਸ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਿਹ ਪ੍ਰਸਾਦ ਸੁਣਹਿ ਕਰਨ ਨਾਦ, ਜਿਹ ਪ੍ਰਸਾਦ ਪੇਖੈ ਬਿਸਮਾਦ, ਜਿਸ ਪਰਿਪੂਰਨ ਪਰਮੇਸ਼ਰ ਪਰਮਾਤਮਾ ਦੀ ਕਿਰਪਾ ਸਦਕਾ ਤੈਨੂੰ ਸਤਿਗੁਰ ਨੇ ਸੁਣਨ ਲਈ ਕੰਨ ਦਿੱਤੇ ਹਨ ਔਰ ਇਹਨਾਂ ਕੰਨਾਂ ਦੇ ਨਾਲ ਤੈਨੂੰ ਸੁਣਦਾ ਹੈ। ਐਸੇ ਪਰਿਪੂਰਨ ਪਰਮੇਸ਼ਰ ਪ੍ਰਮਾਤਮਾ ਨੂੰ ਯਾਦ ਕਰਿਆ ਕਰ। ਜੇ ਪ੍ਰਸਾਦ ਪੇਖੈ ਬਿਸਮਾਦ, ਬਿਸਮਾਦ ਭਾਵ ਅਚਰਜ ਰੂਪ ਰਚਨਾ ਜੋ ਪਰਮੇਸ਼ਰ ਨੇ ਸ੍ਰਿਸ਼ਟੀ ਬਣਾਈ ਹੈ ਔਰ ਇਸ ਨੂੰ ਵੇਖਣ ਲਈ ਤੈਨੂੰ ਨੇਤਰ ਦਿੱਤੇ ਹਨ, ਸੁਣਨ ਵਾਸਤੇ ਕੰਨ ਦਿੱਤੇ ਹਨ, ਦੇਖਣ ਦੇ ਲਈ ਅੱਖਾਂ ਦਿੱਤੀਆਂ ਹਨ। ਜੇ ਪ੍ਰਸਾਦ ਬੋਲੇ ਅੰਮ੍ਰਿਤ ਰਸਨਾ, ਬੋਲਣ ਦੇ ਲਈ ਰਸਨਾ ਦਿੱਤੀ ਹੈ। ਇਹਨਾਂ ਹੀ ਇੰਦਰੀਆਂ ਨੂੰ ਤੀਸਰੇ ਪਾਤਸ਼ਾਹ ਆਪਣੇ ਬਚਨਾਂ ਵਿੱਚ ਆਨੰਦ ਸਾਹਿਬ ਦੇ ਵਿੱਚ ਬਿਆਨ ਕਰਦੇ ਹਨ ਕਿ ਇਹਨਾਂ ਦਾ ਵੀ ਸ਼ੁਕਰੀਆ ਕਰਿਆ ਕਰ। ਸਰੀਰ ਦੇ ਰੋਮ ਰੋਮ ਦਾ ਸ਼ੁਕਰੀਆ ਕਰਨਾ ਬਣਦਾ ਹੈ। ਜਿਨ੍ਹਾਂ ਦੇ ਕੋਲ ਇਹ ਅੰਗ ਨਹੀਂ ਹਨ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਇਹਨਾਂ ਅੱਖਾਂ ਦੀ, ਇਹਨਾਂ ਕੰਨਾਂ ਦੀ, ਇਸ ਰਸਨਾ ਦੀ, ਇਸ ਸਰੀਰ ਦੇ ਅੰਗਾਂ ਦੀ ਕਿੰਨੀ ਅਹਿਮੀਅਤ ਹੈ। ਕੱਲ੍ਹ ਪਰਸੋਂ ਦੀਆਂ ਗੱਲਾਂ ਹਨ, ਜਦੋਂ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਜਦ ਇੱਕ ਲੜਕੀ ਜੋ ਵੱਡੀਆਂ ਕਲਾਸਾਂ ਵਿੱਚ ਚੱਲ ਰਹੀ ਸੀ ਔਰ ਅਚਾਨਚੱਕ ਉਸ ਦੀ ਆਵਾਜ਼ ਬੰਦ ਹੋ ਗਈ ਸੀ। ਸਾਰੇ ਡਾਕਟਰਾਂ ਨੇ ਜਵਾਬ ਦੇ ਦਿੱਤਾ, ਪਰ ਜਦੋਂ ਧੰਨ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਗਈ, ਅਰਦਾਸ ਬੇਨਤੀ ਕੀਤੀ ਤੇ ਜਦੋਂ ਹੀ ਪ੍ਰਸ਼ਾਦ ਛਕਿਆ, ਤੁਰੰਤ ਉਸ ਦੀ ਰਸਨਾ ਚੱਲ ਪਈ, ਜ਼ਬਾਨ ਆ ਗਈ, ਆਵਾਜ਼ ਆ ਗਈ, ਬੋਲਣ ਲੱਗ ਪਈ। ਇਸੇ ਤਰ੍ਹਾਂ ਥੋੜੇ ਦਿਨਾਂ ਬਾਅਦ ਫਿਰ ਇੱਕ ਲੜਕਾ, ਇੱਕ ਬੱਚਾ ਜੋ ਬੋਲਦਾ ਨਹੀਂ ਸੀ, ਬਾਹਰਲੇ ਦੇਸ਼ ਇੰਗਲੈਂਡ ਵਗੈਰਾ ਤੋਂ, ਉਹਨਾਂ ਨੇ ਮਹਿਮਾ ਸੁਣੀ, ਸਿਫਤ ਸੁਣੀ, ਉਹਨਾਂ ਨੇ ਉੱਥੋਂ ਅਰਦਾਸ ਕੀਤੀ, ਮਹਾਰਾਜ ਅਸੀਂ ਵੀ ਤੁਹਾਡੇ ਚਰਨਾਂ ਵਿੱਚ ਹਾਜ਼ਰੀ ਲਵਾਵਾਂਗੇ ਆ ਕੇ, ਸਾਡੇ ਬੱਚੇ ਨੂੰ ਵੀ ਬੋਲਣ ਦੀ ਸ਼ਕਤੀ ਬਖਸ਼ੋ। ਤਾਂ ਉਹਨਾਂ ਨੇ ਫਿਰ ਅਰਦਾਸ ਕਰਕੇ ਚੱਲੇ ਤੇ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ। ਜਦੋਂ ਹੀ ਆ ਕੇ ਨਤਮਸਤਕ ਹੋਏ, ਨਮਸਕਾਰ ਕੀਤੀ, ਅਰਦਾਸ ਬੇਨਤੀ ਜੋਦੜੀ ਕੀਤੀ, ਤਾਂ ਸਤਿਗੁਰਾਂ ਨੇ ਕਿਰਪਾ ਕੀਤੀ, ਉਸ ਬੱਚੇ ਨੂੰ ਵੀ ਰਸਨਾ ਦਿੱਤੀ। ਭਾਵ ਕਿ ਜੇ ਪਰਮੇਸ਼ਰ ਦੇ ਸਕਦਾ ਹੈ ਤੇ ਲੈ ਵੀ ਸਕਦਾ ਹੈ। 10 ਵਸਤੂ ਲੈ ਪਾਛੈ ਪਾਵੈ, ਏਕ ਵਸਤ ਕਾਰਨ ਬਿਖੋਟ ਗਵਾਵੈ। ਜੇ ਪਰਮੇਸ਼ਰ ਨੇ ਮਨੁੱਖ ਨੂੰ 10 ਵਸਤੂਆਂ ਦਿੱਤੀਆਂ, ਭਾਵ 10 ਗਿਆਨ ਇੰਦਰੇ, 5 ਕਰਮ ਇੰਦਰੇ, 5 ਗਿਆਨ ਇੰਦਰੇ, ਇਹ ਸੁੰਦਰ ਸਰੀਰ ਦਿੱਤਾ ਹੈ, ਜਾਂ ਹੋਰ ਅਨੇਕਾਂ ਵਸਤੂਆਂ ਜਿਨ੍ਹਾਂ ਦਾ ਅੰਤ ਕੋਈ ਨਹੀਂ। ਸਿੱਧਾ ਹੀ ਕਹਿ ਦਿਓ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ। ਜਾਂ ਫਿਰ ਇਉਂ ਕਹਿ ਦਿਓ, ਸੋ ਕਿਉ ਵਿਸਰੈ ਜਿਨ ਸਭ ਕਿਛ ਦੀਆ, ਸੋ ਕਿਉ ਵਿਸਰੈ ਜੇ ਜੀਵਨ ਜੀਆ।
ਸੋ ਕਿਉ ਵਿਸਰੈ ਜਿ ਅਗਨ ਮੈਂ ਰਾਖੈ, ਗੁਰ ਪ੍ਰਸਾਦ ਕੋ ਬਿਰਲਾ ਲਾਖੈ। ਇਹ ਉਹਦੀ ਕਿਰਪਾ ਹੈ। ਤਾਂ ਜਿਹ ਪ੍ਰਸਾਦ ਬੋਲਹਿ ਅੰਮ੍ਰਿਤ ਰਸਨਾ, ਜਿਸ ਪਰਮੇਸ਼ਰ ਦੀ ਕਿਰਪਾ ਸਦਕਾ ਤੇਰੀ ਰਸਨਾ ਬੋਲਦੀ ਹੈ, ਮਿੱਠੀ ਆਵਾਜ਼ ਤੈਨੂੰ ਦਿੱਤੀ ਹੈ, ਸੁੰਦਰ ਆਵਾਜ਼ ਦਿੱਤੀ ਹੈ, ਕਿਉਂਕਿ ਇਹ ਵੀ ਇੱਕ ਦਾਤ ਹੁੰਦੀ ਹੈ। ਕਿਸੇ ਨੂੰ ਸੁੰਦਰ ਗਲਾ ਦੇਣਾ, ਕਿਸੇ ਨੂੰ ਸੁੰਦਰ ਨੇਤਰ ਦੇਣੇ, ਸੁੰਦਰ ਕੰਨ ਦੇਣੇ, ਸੁੰਦਰ ਸਰੀਰ ਦੇਣਾ, ਇਹ ਸਾਰੀਆਂ ਉਹਦੀਆਂ ਬਖਸ਼ੀਆਂ ਦਾਤਾਂ ਹਨ। ਪਾਤਸ਼ਾਹ ਕਹਿੰਦੇ ਜਿਸ ਨੇ ਕਿਰਪਾ ਕਰਕੇ ਤੈਨੂੰ ਸੁੰਦਰ ਰਸਨਾ ਦਿੱਤੀ। ਜਿਹ ਪ੍ਰਸਾਦ ਸੁਖ ਸਹਿਜੇ ਬਸਨਾ, ਜੇ ਪ੍ਰਸਾਦ ਬੋਲੇ ਅੰਮ੍ਰਿਤ ਰਸਨਾ, ਜਿਹ ਪ੍ਰਸਾਦ ਸੁਖ ਸਹਿਜੇ ਵਸਨਾ, ਜਿਸ ਦੀ ਕਿਰਪਾ ਸਦਕਾ ਤੇਰੇ ਕੋਲ ਸੁਤੇ ਸਿੱਧ ਹੀ ਸੁੱਖਾਂ ਵਾਲਾ ਜੀਵਨ ਪ੍ਰਾਪਤ ਹੋ ਗਿਆ, ਤੂੰ ਸੁਖਮਈ ਜੀਵਨ ਬਤੀਤ ਕਰਦਾ ਹੈ। ਜਿਹ ਪ੍ਰਸਾਦ ਹਸਤ ਕਰ ਚਲੇ, ਜਿਸ ਦੀ ਕਿਰਪਾ ਸਦਕਾ ਤੇਰੇ ਕੋਲ ਸੁੰਦਰ ਹੱਥ ਹਨ, ਉਹਨਾਂ ਨੂੰ ਪੁੱਛੋ ਜਿਨ੍ਹਾਂ ਦੇ ਹੱਥ ਟੁੱਟੇ ਹੋਏ ਹਨ ਜਾਂ ਹੱਥ ਹੈ ਨਹੀਂ ਜਾਂ ਵੱਢੇ ਹੋਏ ਹਨ ਜਾਂ ਕੋਈ ਕਾਰਨ ਹੈ ਕਿ ਉਹ ਹੱਥਾਂ ਦੇ ਨਾਲ ਖਾ ਪੀ ਵੀ ਨਹੀਂ ਸਕਦੇ, ਕਰਮ ਨਹੀਂ ਕਰ ਸਕਦੇ, ਉਹਨਾਂ ਨੂੰ ਪੁੱਛੋ ਸਰੀਰ ਦੀ ਅਹਿਮੀਅਤ। ਜੇ ਪ੍ਰਸਾਦ ਹਸਤ ਕਰ ਚੱਲਹਿ, ਜਿਸ ਦੀ ਕਿਰਪਾ ਸਦਕਾ ਸੁੰਦਰ ਹੱਥ ਸੁੰਦਰ ਪੈਰ ਦਿੱਤੇ ਆ। ਇੱਕ ਮਨੁੱਖ ਚੰਗਾ ਭਲਾ ਸੁੰਦਰ ਜੀਵਨ ਵਾਲਾ ਸੁੰਦਰ ਸਰੀਰ ਵਾਲਾ ਰੋਜ਼ ਆ ਕੇ ਪਰਮੇਸ਼ਰ ਨੂੰ ਲਾਂਭੇ ਦਿੰਦਾ ਹੈ ਕਿ ਤੁਸੀਂ ਮੈਨੂੰ ਆਹ ਨਹੀਂ ਦਿੱਤਾ, ਤੁਸੀਂ ਮੈਨੂੰ ਆਹ ਨਹੀਂ ਦਿੱਤਾ। 10 ਵਸਤੂ ਲੈ ਪਾਛੈ ਪਾਵੈ, ਏਕ ਵਸਤ ਕਾਰਨ ਵਿਖੋਟ ਗਵਾਵੈ, ਏਕ ਵੀ ਨਾ ਦੇ 10 ਵੀ ਹਿਰਲੇ ਤੋ ਮੂੜਾ ਕਹੋ ਕਹਾਂ ਕਰੇ। ਜਿਸ ਠਾਕਰ ਸਿਓ ਨਾਹੀ ਚਾਰਾ, ਤਾਕੋ ਕੀਜੈ ਸਦ ਨਮਸਕਾਰਾ। ਜਿਸ ਮਾਲਕ ਦੇ ਅੱਗੇ ਕੋਈ ਚਾਰਾ ਨਹੀਂ ਹੈ, ਉਸ ਦੇ ਅੱਗੇ ਤਾਂ ਫਿਰ ਅਰਦਾਸ ਕਰਨੀ ਹੀ ਬਣਦੀ ਹੈ। ਚਲੋ ਖੈਰ, ਉਹ ਰੋਜ਼ਾਨਾ ਆ ਕੇ ਧਾਰਮਿਕ ਸਥਾਨ ਤੇ ਆਪਣੇ ਇਸ਼ਟ ਦੇ ਸਾਹਮਣੇ ਉਸ ਨੂੰ ਉਲਾਂਭੇ ਦਿੰਦਾ ਹੈ। ਤੇ ਇੱਕ ਦਿਨ ਗੁਰੂ ਪਿਆਰਿਓ ਕੀ ਵੇਖਦਾ ਕਿ ਉਸ ਦੇ ਬਰਾਬਰ ਹੀ ਇੱਕ ਉਹ ਮਨੁੱਖ ਵੀ ਨਮਸਕਾਰ ਕਰ ਰਿਹਾ ਹੈ ਜੋ ਹੱਥ ਪੈਰਾਂ ਤੋਂ ਪਿੰਗਲਾ ਹੈ, ਰੁੜ ਕੇ ਆਉਂਦਾ ਹੈ, ਪਰ ਸਾਹਮਣੇ ਖੜ ਕੇ ਅਰਦਾਸ ਬੇਨਤੀ ਕਰਦਾ, ਵਾਹ ਮਹਾਰਾਜ ਬੜੀ ਕਿਰਪਾ ਕੀਤੀ, ਅੱਜ ਦਾ ਨਵਾਂ ਦਿਨ ਵੀ ਮੈਨੂੰ ਦਿਖਾਇਆ ਤੇ ਦਰਸ਼ਨਾਂ ਦੀ ਦਾਤ ਬਖਸ਼ੀ, ਹਾਜ਼ਰੀ ਪ੍ਰਵਾਨ ਕਰਿਓ। ਤੇ ਉਹ ਮਨੁੱਖ ਉਸ ਨੂੰ ਦੇਖ ਕੇ ਬੜਾ ਸ਼ਰਮਸ਼ਾਰ ਹੋਇਆ ਕਿ ਮੈਂ ਕੇਵਲ ਨਿੱਕੀਆਂ ਨਿੱਕੀਆਂ ਵਸਤੂਆਂ, ਜਿਵੇਂ ਮਾਨੋ ਨੰਗੇ ਪੈਰੀ ਆਉਂਦਾ ਹਾਂ, ਇਹੋ ਜਿਹੀਆਂ ਵਸਤੂਆਂ ਪਿੱਛੇ ਲਾਂਭੇ ਦਿੰਦਾ ਹਾਂ, ਤੇ ਇਹ ਮਨੁੱਖ ਜੁੱਤੀ ਤਾਂ ਛੱਡੋ, ਇਹ ਤਾਂ ਪੈਰ ਵੀ ਕੰਮ ਨਹੀਂ ਕਰਦੇ, ਰੁੜ ਕੇ ਆਉਂਦਾ ਹੈ, ਇਹ ਫਿਰ ਵੀ ਸ਼ੁਕਰੀਆ ਕਰਦਾ, ਮਨਾ ਤੂੰ ਕੈਸਾ ਮਨੁੱਖ ਹੈ, ਆਪਣੇ ਆਪ ਨੂੰ ਲਾਹਨਤਾਂ ਪਾਉਂਦਾ। ਇਸ ਕਰਕੇ ਪਾਤਸ਼ਾਹ ਸਿੱਖ ਨੂੰ ਕਹਿੰਦੇ, ਭਲਿਆ, ਇਹਨਾਂ ਸੁੰਦਰ ਅੰਗਾਂ ਨੂੰ ਪ੍ਰਾਪਤ ਕਰਕੇ ਤੂੰ ਉਹਦਾ ਸ਼ੁਕਰੀਆ ਨਹੀਂ ਕਰਦਾ। ਜੇ ਪ੍ਰਸਾਦ ਹਸਤ ਕਰ ਚੱਲਹਿ, ਜੇ ਪ੍ਰਸਾਦ ਸੰਪੂਰਨ ਫਲੇ, ਜਿਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਤੂੰ ਸੰਪੂਰਨ ਫਲਾਂ ਕਰਕੇ ਫਲੀਭੂਤ ਹੋ ਰਿਹਾ ਹੈ। ਭਾਵ ਜਿਸ ਤਰ੍ਹਾਂ ਇੱਕ ਬਚਨ ਹੈ, 16 ਕਲਾ ਸੰਪੂਰਨ ਫਲਿਆ, ਅਨੰਤ ਕਲਾ ਹੋਏ ਠਾਕੁਰ ਚੜ੍ਹਿਆ। ਹੁਣ ਮਨੁੱਖ ਦੇ ਕੋਲ 16 ਕਲਾ ਲਿਖੀਆਂ ਇਤਿਹਾਸ ਵਿੱਚ ਔਰ ਇਸਤਰੀ ਲਈ 16 ਸ਼ਿੰਗਾਰ ਹੈ, ਪਰ ਇਹ ਸਾਰੇ ਕਿਸੇ ਵਿਰਲੇ ਕੋਲ ਹਨ। ਇਹ 16 ਸ਼ਿੰਗਾਰ ਹੈ ਇਸਤਰੀ ਕੋਲ, ਉਹ ਸਾਰੀਆਂ ਇਸਤਰੀਆਂ ਕੋਲ 16 ਸ਼ਿੰਗਾਰ ਨਹੀਂ ਹੈਗੇ। ਔਰ ਜਿਹੜੇ 16 ਕਲਾ ਹੈ, ਇਹ 16 ਕਲਾ ਸਾਰੇ ਮਨੁੱਖਾਂ ਵਿੱਚ ਨਹੀਂ ਹੁੰਦੀਆਂ। ਔਰ ਪਰਮੇਸ਼ਰ ਤਾਂ ਬੇਅੰਤ ਕਲਾਂ ਦਾ ਮਾਲਕ ਹੈ, ਪਰ ਮਨੁੱਖ ਨੂੰ ਕਹਿੰਦੇ ਹੋਏ ਤੈਨੂੰ ਤਾਂ 16 ਕਲਾਂ ਦਿੱਤੀਆਂ ਪਰਮੇਸ਼ਰ ਨੇ, ਪੰਜ ਕਰਮ ਇੰਦਰੇ, ਪੰਜ ਗਿਆਨ ਇੰਦਰੇ ਔਰ 25 ਤੱਤ, ਪੰਜ ਤੱਤ, 25 ਪ੍ਰਕਿਰਤੀਆਂ, ਇਹ ਸਾਰਾ ਕੁਝ ਜੋ ਪਰਮੇਸ਼ਰ ਨੇ ਤੈਨੂੰ ਦਿੱਤਾ ਹੈ ਭਲਿਆ ਮਾਨਸਾ, ਤੂੰ ਉਹਦਾ ਸ਼ੁਕਰੀਆ ਕਿਉਂ ਨਹੀਂ ਕਰਦਾ? ਜੇ ਪ੍ਰਸਾਦ ਹਸਤ ਕਰ ਚੱਲਹਿ, ਜੇ ਪ੍ਰਸਾਦ ਸੰਪੂਰਨ ਫਲਹਿ, ਭਾਵ ਪ੍ਰਫੁੱਲਤ ਹੋ ਰਹੇ ਹੈ, ਹੱਸਦਾ ਖੇਡਦਾ ਖੁਸ਼ੀਆਂ ਮਾਣਦਾ ਹੈ। ਜੇ ਪ੍ਰਸਾਦ ਪਰਮਗਤ ਪਾਵੈ, ਜੇ ਸਤਿਗੁਰੂ ਵਾਹਿਗੁਰੂ ਪਰਮੇਸ਼ਰ ਦੀ ਕਿਰਪਾ ਸਦਕਾ ਤੂੰ ਪਰਮ ਗਤੀ ਮੁਕਤੀ ਨੂੰ ਪ੍ਰਾਪਤ ਹੋ ਸਕਦਾ ਹੈ। ਕਿਉਂਕਿ ਇਹ ਮਨੁੱਖਾ ਜਨਮ ਜਿਹੜਾ ਹੈ, ਇਹ 84 ਲੱਖ ਡੰਡਿਆਂ ਦੀ ਪੌੜੀ ਦਾ ਮਾਨੋ ਆਖਰੀ ਡੰਡਾ ਹੈ। ਤੇ ਪਾਤਸ਼ਾਹ ਕਹਿੰਦੇ ਜੇ ਕੋਈ ਸਿਰੇ ਵਾਲਾ ਡੰਡਾ ਹੱਥੋਂ ਛੱਡ ਦੇਵੇ, ਥੱਲਿਓਂ ਪੈਰ ਚੱਕ ਲਵੇ, ਤੇ ਫਿਰ ਉੱਥੇ ਡਿੱਗਦਾ ਜਿੱਥੋਂ ਚੱਲਿਆ ਹੁੰਦਾ। ਪਾਤਸ਼ਾਹ ਜੀ ਕਹਿੰਦੇ ਆ, ਪੌੜੀ ਛੁੜਕੀ ਹੱਥ ਨਾ ਆਵੈ, ਅਹਿਲਾ ਜਨਮ ਗਵਾਇਆ, ਦੂਜਾ ਭਾਉ ਨਾ ਦੇ ਲਿਵ ਲਾਗਣ, ਜਿਨ ਹਰ ਕੇ ਚਰਨ ਵਿਸਾਰੇ। ਉਹ ਪਰਿਪੂਰਨ ਪਰਮੇਸ਼ਰ ਪਰਮਾਤਮਾ ਜਿਸ ਨੇ ਤੈਨੂੰ ਇਹ ਮਨੁੱਖਾ ਜਾਮੇ ਤੋਂ ਬਗੈਰ ਪਰਮ ਗਤੀ ਭਾਵ ਆਪਣੇ ਵਿੱਚ ਵੀ ਮਿਲਾਉਣਾ ਹੈ, ਕੇਵਲ ਮੁਕਤੀ ਨੂੰ ਪ੍ਰਾਪਤ ਹੋਣਾ ਹੈ, ਪਰਮਾਤਮਾ ਦੇ ਵਿੱਚ ਮਿਲਣਾ ਜੋ ਤੂੰ।
ਜਿਹ ਪ੍ਰਸਾਦ ਸੁਖ ਸਹਿਜ ਸਮਾਵੈ, ਜਿਸ ਦੀ ਕਿਰਪਾ ਸਦਕਾ ਤੂੰ ਫਿਰ ਉਸ ਆਤਮਿਕ ਸੁੱਖ ਨੂੰ, ਸਵੈ ਸਰੂਪ ਦੇ ਸੁੱਖ ਨੂੰ ਪ੍ਰਾਪਤ ਕਰਕੇ ਉਹਦੇ ਵਿੱਚ ਸਮਾਉਣਾ ਹੈ। ਐਸਾ ਪ੍ਰਭ ਤਿਆਗ ਅਵਰ ਕਤ ਲਾਗੋ। ਐਸੇ ਪ੍ਰਭੂ ਪਰਮੇਸ਼ਰ ਪ੍ਰਮਾਤਮਾ ਨੂੰ ਤਿਆਗ ਕੇ, ਛੱਡ ਕੇ ਤੂੰ ਹੋਰ ਕਿੱਥੇ ਭਟਕ ਰਿਹਾ ਹੈ, ਹੋਰ ਕਿੱਥੇ ਲੱਗ ਰਿਹਾ ਹੈ? ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ, ਦੋਵੈ ਭਾਇ ਬਿਗੁਚੀਐ ਗਲ ਪਈ ਸੋ ਜਮ ਕੀ ਫਾਸ। ਜੇਹਾ ਬੀਜੈ ਸੋ ਲੁਣੈ ਮੱਥੈ ਜੋ ਲਿਖਿਆਸ। ਰੈਣ ਵਿਹਾਣੀ ਪਛੋਤਾਣੀ ਉੱਠ ਚੱਲੀ ਗਈ ਨਿਰਾਸ ਦੇ ਮਹਾਵਾਕ ਅਨੁਸਾਰ। ਭਲਿਆ ਮਾਨਸਾ, ਐਸੇ ਪਰਮੇਸ਼ਰ ਨੂੰ ਛੱਡ ਕੇ ਹੁਣ ਹੋਰ ਕਿੱਥੇ ਲੱਗੇਗਾ, ਕਿੱਥੇ ਜਾਏਗਾ? ਉਹਨੂੰ ਯਾਦ ਕਰਿਆ ਕਰ ਜਿਸ ਨੇ ਤੈਨੂੰ ਇਹ ਸਭ ਕੁਝ ਦਿੱਤਾ ਹੈ। ਪਾਤਸ਼ਾਹ ਜੀ ਕਹਿੰਦੇ ਹਨ, ਗੁਰ ਪ੍ਰਸਾਦ ਨਾਨਕ ਮਨ ਜਾਗੋ। ਐਸੇ ਪਰਿਪੂਰਨ ਪਰਮੇਸ਼ਰ ਨੂੰ ਯਾਦ ਕਰ, ਗੁਰੂ ਦੀ ਕਿਰਪਾ ਲੈ ਕੇ ਜਾਗ, ਸੁਚੇਤ ਹੋ, ਅਗਿਆਨਤਾ ਦੀ ਨੀਂਦ ਵਿੱਚੋਂ ਨਿਕਲ। ਜਾਗ ਲੇਹੁ ਰੇ ਮਨਾ ਜਾਗ ਲੇਹੁ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨਾ ਹੋਇਆ। ਆਓ ਉਸ ਪਰਿਪੂਰਨ ਪਰਮੇਸ਼ਰ ਪਰਮਾਤਮਾ ਨਾਲ ਜੁੜਨ ਦੀ ਕੋਸ਼ਿਸ਼ ਕਰੀਏ, ਕਿਉਂਕਿ ਮਨੁੱਖਾ ਜਨਮ ਬਾਰ-ਬਾਰ ਨਹੀਂ ਮਿਲਦਾ। ਇਹ ਸੀ ਛੇਵੀਂ ਅਸ਼ਟਪਦੀ ਦਾ ਛੇਵਾਂ ਪਦਾ ਜੋ ਸੰਪੂਰਨ ਹੋਇਆ, ਅੱਗੇ ਸੱਤਵਾਂ ਪਦਾ ਆਰੰਭ ਹੁੰਦਾ ਹੈ। ਜਿਹ ਪ੍ਰਸਾਦ ਤੋਂ ਪ੍ਰਗਟ ਸੰਸਾਰ। ਹੋਰ ਕਿਰਪਾ ਦੀ ਗੱਲ ਕਰਦੇ ਐ, ਪਰਮੇਸ਼ਰ ਦੀ ਕਿਰਪਾ ਦਾ ਵੀ ਕੋਈ ਅੰਤ ਨਹੀਂ। ਜਿਹ ਪ੍ਰਸਾਦ ਤੋਂ ਪ੍ਰਗਟ ਸੰਸਾਰ, ਤਿਸ ਪ੍ਰਭ ਕੋ ਮੂਲ ਨ ਮਨੋ ਵਿਸਾਰ। ਆਓ ਇਸ ਪਦੇ ਰਾਹੀਂ ਕੀ ਕਹਿੰਦੇ ਆ, ਇਹ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਅੱਖਰ ਵਾਧ ਘਾਟ ਹੋ ਜਾਂਦੇ, ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।